ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Majha Malwa Doaba ਦੇ ਵਿੱਚ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ bhai amritpal singh ji ਹੁਣਾਂ ਦੁਆਰਾ ਚਲਾਈ ਹੋਈ ਮੁਹਿੰਮ khalsa vahir, ਇਸ ਪ੍ਰੋਗਰਾਮ ਵਿੱਚ bhai amritpal singh ji ਨੇ ਨੌਜਵਾਨਾਂ ਨੂੰ ਸੇਧ ਦੇ ਰਹੇ ਹਨ ਕਿ ਉਹ ਨਸ਼ੇ ਕੁਰੀਤੀਆਂ ਛੱਡਣ ਅਤੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨ। ਉਹਨਾਂ ਦੀ ਇਹ ਲਹਿਰ ਸਦਕਾ ਕਾਫੀ ਨੌਜਵਾਨ ਆਪਣਾ ਜੀਵਨ ਬਦਲ ਚੁੱਕੇ ਹਨ ਅਤੇ ਕਈ ਬਦਲ ਰਹੇ ਹਨ। ਆਉਣ ਵਾਲੇ ਸਮੇਂ ਵਿੱਚ ਵੀ ਬਹੁਤ ਨੌਜਵਾਨ ਇਹ ਆਪਣਾ ਜੀਵਨ ਬਦਲਣਗੇ ਉਹਨਾਂ ਦੀ ਇਹ ਸੇਧ ਉੱਤੇ। ਨੌਜਵਾਨ ਦਿਨ ਬ ਦਿਨ ਜੋ ਹੈ ਅੰਮ੍ਰਿਤ ਛਕ ਰਹੇ ਹਨ ਤੇ ਨਸ਼ੇ ਅਤੇ ਹੋਰ ਕੁਰੀਤੀਆਂ ਦਾ ਤਿਆਗ ਕਰ ਰਹੇ ਹਨ। ਸਿੱਖਾਂ ਨੌਜਵਾਨਾਂ ਤੋਂ ਇਲਾਵਾ khalsa vahir ਤੋਂ ਪ੍ਰੇਰਿਤ ਹੋ ਕੇ ਕਈ ਹਿੰਦੂ ਵੀਰ ਅਤੇ ਹੋਰ ਧਰਮਾਂ ਦੇ ਲੋਕ ਵੀ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਰਹੇ ਹਨ। ਭਾਈ ਸਾਹਿਬ ਜੀ ਦੀ ਇਹ ਲਹਿਰ ਦਿਨ ਦੂਣੀ ਅਤੇ ਰਾਤ ਚੌਗੁਣੀ ਤਰੱਕੀ ਕਰ ਰਹੀ ਹੈ। ਇਸ ਤੋਂ ਇਲਾਵਾ bhai amritpal singh ji ਹੁਣਾਂ ਨੇ ਸੰਗਤਾਂ ਨੂੰ ਇੱਕ ਹੋਰ ਨਵੀਂ ਅਪੀਲ ਕੀਤੀ ਹੈ। ਉਹ ਅਸੀਂ ਅਪੀਲ ਤੁਹਾਨੂੰ ਦੱਸਣ ਜਾ ਰਹੇ ਹਾਂ। ਉਹਨਾਂ ਨੇ ਇਹ ਅਪੀਲ ਕੀਤੀ ਹੈ ਕਿ ਹਰ ਸੰਗਤ ਜੋ ਹੈ, ਹਰ ਵੀਰ ਭੈਣ ਭਰਾ ਜੋ ਹੈ, ਸਾਰੇ ਇੱਕ ਇੱਕ ਰੁੱਖ ਜੋ ਹੈ ਉਹ ਜ਼ਰੂਰ ਲਗਾਉਣ। ਇਹ ਮੁਹਿੰਮ ਦੀ ਸ਼ੁਰੂਆਤ ਉਹਨਾਂ ਨੇ ਆਪਣੇ ਹੱਥੀਂ ਪਹਿਲਾ ਜੋ ਰੁੱਖ ਲਗਾ ਕੇ ਆਪ ਸ਼ੁਰੂਆਤ ਕੀਤੀ ਅਤੇ ਸੰਗਤਾਂ ਨੇ ਉਹਨਾਂ ਦੇ ਰੁੱਖ ਲਗਾਉਂਦਿਆਂ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ, ਜਿਹੜੀਆਂ ਸੰਗਤਾਂ ਉਹਨਾਂ ਦੇ ਨਾਲ ਜੁੜੀਆਂ ਸਨ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ? ਵਧੀਆ ਲੱਗੀ ਤੇ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਆਉਣ ਵਾਲੀ ਹੋਰ ਵੀ khalsa vahir ਦੀ bhai amritpal singh ji ਹੁਣਾਂ ਦੇ ਮੁਤਾਬਕ ਜੋ ਵੀ ਕੰਮ ਕਰਨਗੇ, ਉਸ ਹਿਸਾਬ ਨਾਲ ਅਸੀਂ ਵੀਡੀਓ ਨਿਊਜ਼ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।